ਹਾਂਜੀ, ਲਓ ਜੀ, 10:45 ਹੋ ਗਏ ਨੇ ਤੇ ਆਪਾਂ ਕਰਦੇ ਆਂ ਜੀ ਆਪਣਾ ਵਲੌਗ ਸਟਾਰਟ। ਹਾਂਜੀ, ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ HP NANDra VLOGS।
ਓਏ ਰੋਟੀ ਖਾ ਲਾ, ਤੂੰ ਕੋਠੇ ਚੜ੍ਹ ਗਿਆ ਹੁਣ। ਉੱਧਰੋਂ ਰੋਟੀ ਦਾ ਟਾਈਮ ਹੋਇਆ ਤੇ ਉਹਨੂੰ ਕਿਹਾ ਰੋਟੀ ਖਾ ਲਾ ਤੇ ਉਹ ਕੋਠੇ ਚੜ੍ਹ ਗਿਆ ਜੀ। ਤੇ ਲਓ ਜੀ, ਇੱਧਰ ਹਮੇਸ਼ਾ ਦੀ ਤਰ੍ਹਾਂ ਆਪਣੀ ਰੋਟੀ ਦੀ ਤਿਆਰੀ।
ਗਲਾ ਥੋੜਾ ਕੋਲਡ ਤਾਂ ਨਹੀਂ ਨਾ? ਕੋਲਡ ਨਹੀਂ ਹੋਇਆ, ਗਲਾ ਹੀ ਦੁਖਦਾ ਹੈ।
ਦਵਾਈ ਖਾਧੀ ਨਹੀਂ ਨਾ ਰਾਤੀ?
ਪੂਰਾ ਖਾ ਲਿਆ ਨਾ ਫਿਰ ਉਹ।
ਆਹੋ, ਨਿੰਬੂ ਦੁਬਾਰਾ ਫੇਰ ਖਾ ਲਿਆ ਨਾ।
ਹੈਗਾ ਭਾਵੇਂ ਉਹ ਚ ਘੱਟ ਹੀ ਸੀਗਾ, ਪਰ ਸੀਗਾ ਤਾਂ ਸੀਗਾ।
ਦਵਾਈ ਪਈ ਆ ਨਾ, ਦਵਾਈ ਖਾਓ ਆਪਣੀ ਹੁਣ। ਚਲੋ, ਲਓ ਜੀ, ਆਪਣਾ ਵਲੌਗ ਹਮੇਸ਼ਾ ਦੀ ਤਰ੍ਹਾਂ ਸਵੇਰ ਦੇ ਨਾਸ਼ਤੇ ਤੋਂ ਸਟਾਰਟ। ਲਓ ਜੀ, ਬੇਸਣ ਵਾਲੀਆਂ ਰੋਟੀਆਂ ਬਣਾਈਆਂ ਜੀ ਅੱਜ, ਮਿੱਸੀਆਂ ਰੋਟੀਆਂ ਬੇਸਣ ਵਾਲੀਆਂ, ਬਹੀਆਂ ਰੋਟੀਆਂ ਬੇਸਣ ਵਾਲੀਆਂ। ਚਲੋ ਠੀਕ ਆ ਜੀ, ਮਿਲਦੇ ਆ ਜੀ ਖਾ ਪੀ ਕੇ ਹੁਣ। ਅੱਛਾ, ਸਾਡੀਆਂ ਦਾਲ ਵਾਲੀਆਂ ਆ, ਬੇਸਣ ਵਾਲੀ ਕੱਲੀ ਹਰਮਨ ਦੀਆਂ ਹੀ ਆ। ਓਕੇ।
ਮੰਗਦਾ ਸੀ ਨਾ।
ਆਹੋ, ਮੰਗਦਾ ਸੀਗਾ।
ਜੇ ਤੁਹਾਨੂੰ ਦਿੱਤੀ, ਉਹਨੇ ਕਹਿਣਾ ਖਰੇ ਮੈਨੂੰ ਦਿੱਤੀ ਆ, ਇਹਦਾ ਮਤਲਬ ਉਹ ਕੋਈ ਨਹੀਂ, ਤੁਹਾਨੂੰ ਕੱਲ ਬਣਾ ਦਾਂਗੇ।
ਨਹੀਂ, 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 ਨਹੀਂ। ਉਹ ਨਹੀਂ, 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 ਮੈਨੂੰ ਪਤਾ ਕੀ ਲੱਗਾ, ਉਦਣ ਆਪਾਂ ਗੱਲ ਕਰਦੇ ਨੇ ਸਾਰੀਆਂ ਇਹੀ ਬਣਾਉਣੀਆਂ ਆ, ਤਾਂ ਕਰਕੇ ਮੇਰਾ ਲੱਗਾ ਫਿਰ। ਚਲੋ ਕੋਈ ਗੱਲ ਨਹੀਂ, ਉਹ ਖਾ ਲਵੇ ਉਹ।
ਬਚੇ ਸੀਗੇ ਰਾਤੀ।
ਹਾਂ, ਹਾਂ, ਹਾਂ। ਚਲੋ ਮਿਲਦੇ ਆ ਜੀ ਰੋਟੀ ਪਾਣੀ ਖਾ ਕੇ ਹੁਣ। ਆਪਣੀਆਂ ਦਾਲ ਵਾਲੀਆਂ ਮਿੱਸੀਆਂ। ਹਾਂਜੀ, ਲਓ ਜੀ, ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ। ਹਾਂ, ਲੰਘਦੀ ਨਹੀਂ ਹੁਣ।
ਕਹਿੰਦੇ ਨਹੀਂ ਖਾਣੀ ਤਾਂ।
ਆਹੋ।
ਉੱਤੇ ਭੋਰਾ ਮੱਖਣ ਮੁੱਖਣ ਲਾ ਲੈਂਦਾ ਤਾਂ।
ਜੋ ਮਰਜ਼ੀ ਲਾ ਖਾਓ। ਤੇ ਚਲੋ ਠੀਕ ਹੈ ਜੀ, ਮੈਂ ਚੱਲਾਂ ਦੁਕਾਨ ਤੇ, ਤੇ ਤੁਸੀਂ ਹੁਣ ਆਪਣਾ ਸਮਾਨ ਸਮੂਨ ਕੀ ਲੈ ਕੇ ਆਉਣਾ ਦੁਪਹਿਰ ਵਾਸਤੇ, ਇਹੀ ਪੰਗਾ ਆ ਹਨਾ, ਕੀ ਬਣਾਈਏ।
ਤੈਨੂੰ ਮੈਂ ਗੱਲ ਦੱਸਾਂ?
ਹਾਂ।
ਰਾਤ ਨੂੰ ਨਾ ਮੇਰੇ ਦੋਸਤ ਦਾ ਫੋਨ ਆਇਆ, ਦੱਸੀ ਨਾ ਤੁਹਾਨੂੰ ਗੱਲ ਅਨਮੋਲ ਦੀ? ਹਾਂ। ਮੇਰੇ ਦੋਸਤ ਦਾ ਫੋਨ ਆਇਆ ਮੈਨੂੰ, ਕਹਿੰਦਾ ਹੈਲੋ, ਮੈਂ ਕਿਹਾ ਹਾਂ।
ਪਾਪਾ ਨੇ ਦੱਸੀ ਸੀਗੀ।
ਕਹਿੰਦਾ ਕਿੱਥੇ ਆ? ਮੈਂ ਕਿਹਾ ਮੈਂ ਘਰੇ। ਅੱਛਾ, ਸਵੇਰੇ ਵਿਹਲਾ ਆ? ਮੈਂ ਕਿਹਾ ਨਹੀਂ, ਮੈਂ ਕੰਮ ਕਰਨਾ। ਤੇ ਪਤਾ ਨਹੀਂ ਫੇਰ ਕਹਿੰਦਾ, ਇਹ ਕਹਿੰਦਾ ਕਿਹੜਾ ਕੰਮ? ਮੈਂ ਕਿਹਾ ਤੂੰ ਦੱਸ ਤੈਨੂੰ ਕਿਹੜਾ ਕੰਮ ਆ? ਨਹੀਂ, ਤੂੰ ਦੱਸ ਪਹਿਲਾਂ ਮੈਨੂੰ, ਕਹਿੰਦਾ ਤੈਨੂੰ ਕਿਹੜਾ ਕੰਮ ਆ? ਮੈਂ ਕਿਹਾ ਮੈਨੂੰ 36 ਕੰਮ ਆ। ਕੋਈ ਨਹੀਂ, ਕੰਮ ਤੇਰਾ ਮੈਂ ਕਰਾਉਂਗਾ ਆ ਕੇ ਕਹਿੰਦਾ।
ਤੂੰ ਵੀ ਆ ਜਾ, ਕਣਕ ਕੱਢਣੀ ਡਰਮ ਦੇ ਵਿੱਚੋਂ। ਕੱਢ ਲਾ ਉਹਨੂੰ, ਕਿ ਥੈਲਿਆਂ 'ਚ ਪਾਣੀ ਆ।
ਮੈਂ ਕਿਹਾ ਤੈਨੂੰ ਕਿਹੜਾ ਕੰਮ ਆ? ਨਹੀਂ, ਮੈਂ ਤਾਂ ਵਿਹਲਾ ਆ। ਕਹਿੰਦਾ ਕੰਮ ਮੈਂ ਕਰਾਉਂਗਾ ਤੇਰੇ ਨਾਲ ਆ ਕੇ।
ਅੱਗੇ ਵੀ ਤਾਂ ਕਹਿੰਦਾ ਮੈਂ ਤੇਰੇ ਨਾਲ ਕਰਾਉਂਦਾ ਹੀ ਆ।
ਕਰਾਈ ਉਹਨੂੰ ਕਿਸੇ ਤੂੰ ਲੈ ਜਾ ਕੋਠਾ ਸਾਹਿਬ।
ਹੈਂ ਓਏ, ਬੋਲਦੀ ਨਹੀਂ। ਅੱਗੇ ਕਹਿੰਦਾ ਅੱਗੇ ਵੀ ਤਾਂ ਤੇਰੇ ਨਾਲ ਮੈਂ ਹੀ ਕਰਾਉਣਾ ਕੰਮ, ਤਾਂ ਮੈਨੂੰ ਦੱਸ, ਕਹਿੰਦਾ ਮੈਂ ਕਰਾਉਂਗਾ। ਅੱਗੇ ਵੀ ਕਹਿੰਦਾ ਆਪਾਂ ਇਕੱਠੇ ਹੀ ਕਰਦੇ, ਅੱਗੇ ਵੀ ਇਕੱਠੇ ਕਰਦੇ।
ਅਨਮੋਲ ਪਤਾ ਕੀ, ਉਹ ਪੱਲੂ ਕੀ ਕਹਿੰਦੀ, ਕਹਿੰਦੀ इसका दोस्त अनमोल बहुत अनमोल है, ਕਹਿੰਦੀ ਅਨਮੋਲ ਬਹੁਤ ਅਨਮੋਲ ਹੈ।
ਪੱਲੂ ਨੂੰ ਵੀ ਗੱਲਾਂ ਬਹੁਤ ਆਉਂਦੀਆਂ ਵੀ ਕਦੇ ਕਦੇ। ਚਲੋ ਠੀਕ ਹੈ ਜੀ।
ਵਧੀਆ ਕੀਤਾ, ਵਧੀਆ ਕੀਤਾ।
ਉਹਦੇ ਅੱਗੇ ਵਿਚਾਰੇ ਦੇ ਰੋਟੀ ਅੜੀ ਪਈ ਸੀਗੀ। ਚਲੋ ਤੁਸੀਂ ਰਲ ਮਿਲ ਕੇ ਤੁਸੀਂ ਦੋਨਾਂ ਜਣਿਆਂ ਨੇ ਮਦਦ ਕਰ ਦਿੱਤੀ ਉਹਦੀ। ਆਹੋ, ਚਲੋ ਠੀਕ ਆ, ਮੈਂ ਚੱਲਾਂ ਦੁਕਾਨੇ ਹੈ ਹੁਣ। ਤੇ ਜਦੋਂ ਰੋਟੀ ਓਏ
ਕਹਿੰਦਾ 5 ਰੁਪਏ ਦੇ ਮੇਰੇ।
ਸਬਜ਼ੀ ਭਾਜੀ ਲੈਣ ਜਾਣਾ ਹੋਇਆ ਨਾ, ਮੈਨੂੰ ਫੋਨ ਕਰ ਲਈ, ਫਿਰ ਮੈਂ ਆਜੂ ਘਰ, ਠੀਕ ਆ?
ਬਣਾਉਣਾ ਕੀ ਆ, ਡਿਸਾਈਡ।
ਜਦੋਂ ਲੈਣ ਜਾ, ਉੱਥੇ ਜਾ ਕੇ ਦੇਖਾਂਗੇ।
ਸਵੇਰੇ ਭਿੰਡੀਆਂ ਬਣਾ ਲਓ ਭਰ ਕੇ, ਆਲੂ ਪਾ ਕੇ। ਤੂੰ ਤਾਂ ਆਲੂ ਹੀ ਖਾਣੇ ਆ, ਭਿੰਡੀਆਂ ਤਾਂ ਤੂੰ
ਭਿੰਡੀਆਂ ਤੂੰ ਫੇਰ ਨਹੀਂ ਖਾਣੀਆਂ ਹੈਗੀਆਂ, ਫਾਇਦਾ ਕੀ ਉਹਦਾ?
ਕਹਿੰਦੀ ਆਲੂ ਪਾ ਕੇ ਭਿੰਡੀਆਂ ਬਣਾ ਲੈ, ਨਾਲ ਦਾਲ।
ਚੱਲ ਤੂੰ ਮੈਨੂੰ ਵਿਹਲੀ ਹੋ ਕੇ ਫੋਨ ਕਰ, ਫਿਰ ਆਪਾਂ ਉੱਥੇ ਜਾ ਕੇ ਦੇਖਦੇ ਕੀ ਲਿਆਉਣਾ। ਹਾਂਜੀ, ਕਿੱਧਰ ਗਏ? 12:15 ਹੋਏ। ਤੇ ਇੱਧਰ ਰੀਲਾਂ। ਆਹਾ, ਅੱਲਾ, ਦੂਜੇ ਫੋਨ ਤੇ ਵੱਜਦਾ ਪਿਆ। ਹਾਂਜੀ, ਸਬਜ਼ੀ ਲੈਣ। ਮੈਂ ਪਹਿਲਾਂ ਕਿਹਾ ਸੀ ਮੇਰੇ ਨਾਲ ਚੱਲ।
ਮੈਂ ਤਾਂ ਭਰੋਸਾ ਨਹੀਂ ਹੈਗਾ, ਤੁਸੀਂ ਪਤਾ
ਭਰੋਸੇ ਦੀ ਨਹੀਂ ਗੱਲ ਹੈਗੀ, ਪਤਾ ਕੀ ਗੱਲ, ਭਿੰਡੀਆਂ ਭੁੰਡੀਆਂ ਲੈਣੀਆਂ, ਮੈਨੂੰ ਨਹੀਂ ਪਤਾ ਲੱਗਦਾ ਦੇਖਣ ਨੂੰ ਵੀ ਉਹ ਵਧੀਆ ਆ, ਪੱਕੀਆਂ ਆ, ਕਿੱਦਾਂ ਆ।
ਨਹੀਂ ਹੁੰਦੀਆਂ।
ਤੇ ਇਸ ਕਰਕੇ ਮੈਂ ਤੈਨੂੰ ਕਿਹਾ ਸੀ ਨਾਲ ਚੱਲ। ਉੱਥੇ ਜਾ ਕੇ ਫਿਰ ਮੈਨੂੰ ਪਤਾ ਲੱਗਾ, ਉੱਥੋਂ ਫੋਨ ਆਇਆ ਤੇਰਾ, ਵਾਪਸ ਆ ਜਾਓ, ਮੈਂ ਨਾਲ ਚੱਲਦੀ ਆ। ਚੱਲ ਆ ਚੱਲੀਏ ਹੁਣ ਫਿਰ। ਮੰਮੀ ਪਾਠ ਕਰਦੇ ਪਏ ਆ। ਚਲੋ, ਮੰਮੀ ਪਾਠ ਕਰਦੇ ਪਏ ਆ ਤੇ ਚਲੋ ਆਪਾਂ ਲੈ ਕੇ ਆਏ ਜੀ ਸਬਜ਼ੀ।
ਰੂਬਲ ਆਏ ਸੀ।
ਹਾਂਜੀ।
ਹਾਂਜੀ, ਲਓ ਜੀ, ਆ ਗਏ ਆ ਜੀ ਸਬਜ਼ੀ।
ਹੋਰ ਕੀ। ਚੱਲਿਆ ਨਹੀਂ ਨਾ ਵਾਈਫਾਈ?
ਵਾਈਫਾਈ ਹਜੇ ਨਹੀਂ ਚੱਲਣਾ, ਵਾਈਫਾਈ ਨੂੰ ਟਾਈਮ ਲੱਗਣਾ ਜਰਾ ਜੀ। ਉਹ ਚੱਲੀ ਜਾਣਾ, ਕੋਈ ਗੱਲ ਨਹੀਂ।
ਅੱਜ 26 ਤਰੀਕ ਆ, ਅੱਜ ਖਤਮ ਹੋਣਾ ਹੈ।
ਹਾਂ ਹਾਂ, ਉਹ ਨੈਟ ਦਾ ਪਤਾ ਕੀ ਆ?
ਪਤਾ 3:15 ਵਜੇ ਬੰਦ ਹੋਣਾ।
ਜੀਓ, ਉੱਤੇ ਸਾਰਾ ਲਿਖਿਆ ਆਉਂਦਾ ਜੀਓ ਦੇ ਉੱਤੇ।
ਭਿੰਡੀਆਂ ਤੇ
ਨੈਟ ਵਾਲਿਆਂ ਨਾਲ ਹੋਈ ਹੈ ਮੇਰੀ ਗੱਲ, ਉਹ ਕਹਿੰਦੇ ਕੰਪਨੀ ਵੱਲੋਂ ਕੋਈ ਇਸ਼ੂ ਆ, ਉਹ ਸੈੱਟ ਕਰਦੇ ਪਏ ਆ, ਅਪਡੇਟ ਵਗੈਰਾ ਕੋਈ, ਇਸ ਕਰਕੇ ਸਾਰਿਆਂ ਦਾ ਬੰਦ ਆ।
ਅੱਜ ਬੱਦਲ ਆ ਨਾ।
ਚੱਲ ਪਏਗਾ। ਹਾਂ।
ਮੌਸਮ ਵਧੀਆ ਨਹੀਂ ਲੱਗਦਾ, ਗੰਦਾ ਗੰਦਾ ਜਿਹਾ।
ਠੀਕ ਠਾਕ ਜਿਹਾ ਹੀ ਆ।
ਠੰਡਾ ਨਹੀਂ ਹੈ?
ਠੰਡਾ ਆ, ਠੰਡਾ ਆ।
ਉਸ ਤਰ੍ਹਾਂ ਦਾ ਲੱਗਦਾ ਹੈ ਜਿੱਦਾਂ ਉਦਾਸ ਜਿਹਾ।
ਕੁਟਨ ਕੁਟਨ ਜੀ, ਕੁਟਨ ਕੁਟਨ ਜੀ ਲੱਗਦੀ। ਜਦੋਂ ਮਾੜਾ ਜਿਹਾ ਮੀਂਹ ਪੈ ਗਿਆ ਨਾ, ਫੇਰ ਸਹੀ ਹੋਣਾ। ਪਤਾ ਕਿਦਾਂ? ਜਿੱਦਾਂ ਹਜੇ ਉਹ ਆਕਾਸ਼ ਦੇ ਵਿੱਚ ਨਾ, ਜਿੱਦਾਂ ਉਹ ਕਲੈਰਿਟੀ ਹੈ ਨਹੀਂ ਗੀ, ਕਲੈਰਿਟੀ ਹੈ ਨਹੀਂ ਗੀ, ਇਸ ਕਰਕੇ ਲੱਗਦਾ ਇਦਾਂ ਦਾ। ਚਲੋ, ਮੈਂ ਜਾਣਾ ਹੈ ਦੁਕਾਨੇ। ਓਕੇ ਓਕੇ। ਕਿੱਦਾਂ, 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 ਕਿੱਦਾਂ?
ਜੇ ਬੱਦਲ ਹੋਇਆ ਨਾ ਤੇ ਕੁੜੀ ਨੂੰ ਗੱਡੀ।
ਉਹ ਦੇਖ ਲਾਂਗੇ ਉਸ ਹਿਸਾਬ ਨਾਲ ਜਿੱਦਾਂ ਵੀ ਹੋਇਆ। ਮੂਲੀਆਂ ਵੀ ਲੈਂਦੀਆਂ, ਹਾਂ। ਚਲੋ ਚੰਗਾ ਜੀ।
ਲਓ ਜੀ, ਇੱਧਰ 12:45 ਹੋ ਗਏ ਆ ਤੇ ਇੱਧਰ ਮਾਸੀ ਜੀ ਕਿੱਦਾਂ?
ਵਧੀਆ।
ਕੀ ਕਰਦੇ ਆ?
ਸਬਜ਼ੀ। ਅੱਜ ਮੇਰੀ ਡਿਊਟੀ ਲੱਗੀ।
ਅੱਜ ਮਾਸੀ ਜੀ ਨੇ ਬਣਾਉਣੀਆਂ ਭਿੰਡੀਆਂ।
ਬਣਾਓ ਤੁਸੀਂ।
ਠੀਕ ਆ।
ਮੈਂ ਕਿਹਾ ਬਣਾ ਦਿੰਦੇ ਆ ਬਈ।
ਠੀਕ। ਹੋਰ ਤੇ ਇੱਧਰ ਮਾਸੀ ਜੀ।
ਮੈਂ ਆ ਗਈ ਮੂੰਗੀ ਦੀ ਦਾਲ ਰੱਖਣ।
ਅੱਜ ਸਾਰੇ ਆਪੋ ਆਪਣੀ ਦਾਲ ਬਣਾ
ਪੀਲੀ ਮੂੰਗੀ ਦਲੀ ਹੋਈ, ਹਰੀ ਨਹੀਂ, ਪੀਲੀ। ਮੈਂ ਕਿਹਾ ਮੈਂ ਦਾਲ ਤੇ ਨਾਲ ਭਿੰਡੀਆਂ ਤੇ ਨਾਲ ਬਣਾ ਲੈਂਦੇ ਆ ਆਪਾਂ ਦਾਲ ਨਾਲ ਰੋਟੀ।
ਠੀਕ ਹੈ। ਹੋਰ ਚਲੋ ਕਰ ਲਓ ਫਿਰ।
ਰੱਖ ਲਵਾਂ ਮੈਂ ਇੱਥੇ, ਹੋਰ ਕੀ।
ਚਲੋ ਠੀਕ ਹੈ ਫਿਰ। ਉਹ ਲਾ ਦੇਵਾਂ ਪੱਲੂ ਦਾ ਫੋਨ ਚਾਰਜ ਵੀ ਨਾਲੇ।
ਹੋਰ ਕੀ।
ਠੀਕ ਹੈ, ਓਕੇ।
ਓਕੇ।
ਲਓ ਜੀ, ਇੱਧਰ ਬਣਦੀਆਂ ਪਈਆਂ ਭਿੰਡੀਆਂ। ਹੈ ਮਾਸੀ ਜੀ?
ਹਾਂਜੀ ਹਾਂਜੀ, ਭਿੰਡੀਆਂ।
ਮਸਾਲੇ ਵਾਲੀਆਂ ਭਿੰਡੀਆਂ ਆ।
ਮਸਾਲੇ ਭਿੰਡੀ, ਮਸਾਲਾ ਭਿੰਡੀ।
ਮਸਾਲਾ ਭਿੰਡੀ। ਤੇ ਉਧਰ ਦਾਲ ਹੁੰਦੀ ਪਈ ਆ ਤੇ ਇੱਧਰ ਭਿੰਡੀਆਂ ਮਸਾਲਾ ਲੱਗਾ ਇਹਨੂੰ। ਠੀਕ ਆ। ਤੇ ਮਾਸੀ ਜੀ ਆਟਾ ਗੁੰਨਦੇ ਬਾਹਰ ਬਹਿ ਕੇ।
ਕਿੱਦਾਂ? ਹੋਰ ਕੀ, ਬਾਹਰ ਕੱਢਦਾ, ਮੰਮੀ ਕਹਿੰਦਾ ਜਾ ਇੱਥੋਂ। ਆ ਨਾਲ ਲਿਫਾਫਾ ਚੱਕ ਕੇ ਵਿੱਚ ਰੱਖ।
ਠੀਕ ਹੈ, ਠੀਕ ਹੈ।
ਹੋਰ ਕੀ।
ਚਲੋ ਮਿਲਦੇ ਆ ਫਿਰ।
ਮੈਂ ਨਾਲੇ ਉਧਰ ਦਾਲ ਹੋ ਜੂਗੀ, ਫਿਰ ਲਾਣੀ ਤੜਕਾ ਤਾਲਣਾ।
ਚਲੋ ਠੀਕ ਆ, ਓਕੇ।
ਹਾਂਜੀ ਹਾਂਜੀ, ਘੱਟ ਕੋਈ ਗੱਲ ਨਹੀਂ। ਲਓ ਜੀ, ਇੱਧਰ ਆਲੂ ਪਾਣੇ ਆ, ਇੱਧਰ ਭਿੰਡੀਆਂ। ਤੇ ਮਿਰਚਾਂ ਧੋਤੀਆਂ ਸੀ ਮੈਂ ਮੰਮੀ।
ਮੈਂ ਫਿਰ ਧੋ ਤੁਸੀਂ ਕਹਿੰਦੇ ਧੋਣ ਵਾਲੀਆਂ ਵਾ।
ਫਿਰ ਵਾਲੀਆਂ, ਉਹ ਪਿਆਜ਼ ਕੱਟੇ ਹੋਏ ਆ। ਚਲੋ, ਦਾਲ ਵੀ ਤਕਰੀਬਨ ਤਕਰੀਬਨ ਹੋ ਹੀ ਚੱਲੀ ਆ ਹਨਾ। ਚਲੋ, ਥੋੜੀ ਲੱਗਦੀ ਹਲਦੀ ਹੋਰ ਪਾ ਲੈਂਦੇ ਆ ਵਿੱਚ ਹਨਾ, ਘੱਟ ਆ ਤਾਂ ਕੋਈ ਗੱਲ ਨਹੀਂ।
ਘੱਟ ਲੱਗੇ, ਤੁਸੀਂ ਦੇਖ ਲਓ ਆਪਣੀ ਮਰਜ਼ੀ।
ਚਲੋ ਪਾਉਂਦੇ ਆ, ਕੋਈ ਨਹੀਂ। ਬੱਦਲ ਜਿਹਾ ਹੋਇਆ ਆ ਅੱਜ, ਬਟ ਹੁਮਸ ਹੀ ਹੈਗੀ ਆ ਹਨਾ। ਹਾਂਜੀ ਜੀ, ਆ ਗਏ ਹੋ?
ਹੋਰ ਆ ਗਏ ਜੀ।
ਮੌਸਮ ਕਿੱਦਾਂ ਦਾ?
ਮੌਸਮ ਤਾਂ ਬਹੁਤ ਵਧੀਆ ਆ, ਹਵਾ ਹਵਾ ਠੰਡੀ ਚੱਲਦੀ ਪਈ ਆ, ਪਰ ਮੀਂਹ ਮੂੰਹ ਦਾ ਕੋਈ ਚਾਂਸ ਲੱਗਦਾ ਨਹੀਂ ਹੈ।
ਸਕੂਟੀ ਚੱਲ ਜਾਇਓ।
ਸਕੂਟੀ ਜਾਣਾ।
ਕੁਛ ਨਹੀਂ ਹੁੰਦਾ।
ਜੇ ਕੋਈ ਮੀਂਹ ਮੂੰਹ ਦਾ ਚਾਂਸ ਹੋਇਆ ਤਾਂ ਫੇਰ ਹੀ ਜਾਣਾ ਤੁਸੀਂ ਗੱਡੀ।
ਚਲੋ ਠੀਕ ਆ।
ਮੀਂਹ ਦਾ ਕੋਈ ਚਾਂਸ ਮੈਨੂੰ ਲੱਗਦਾ ਨਹੀਂ ਹੈਗਾ, ਜਾਪਦਾ ਨਹੀਂ।
ਪਾਣੀ ਪੂਣੀ ਪੀਣਾ ਕੁਛ?
ਪਾਣੀ ਪੀਣਾ ਯਾਰ।
ਚਲੋ ਠੀਕ ਆ, ਮੈਂ ਬਣਾਉਂਦੀ। ਲਿਮਕਾ ਬਣਾਵਾਂ?
ਲਿਮਕਾ ਹੈਗੀ, ਲਿਮਕਾ।
ਨਿੰਬੂ ਪਾ ਕੇ ਦਵਾਂ?
ਨਿੰਬੂ ਪਾ ਦੇ, ਉਹ ਵਧੀਆ, ਉਹ ਵਧੀਆ, ਹੋਰ ਕੀ ਆ।
ਚਲੋ ਠੀਕ ਆ ਹੈਂ।
ਇੱਥੇ ਰਹਿੰਦੇ ਪਏ ਆ? ਮੈਂ ਕਿਹਾ ਰਸੋਈ 'ਚ ਰੱਖ ਦਿੰਦਾ ਦੁੱਧ। ਚਲੋ ਠੀਕ ਹੈ। ਓਕੇ ਓਕੇ, ਯਾਰ ਮੈਂ ਉਧਰ ਲੱਗਾ ਰਿਹਾ ਰਸੋਈ 'ਚ ਰੱਖਣ। ਹਾਂਜੀ, ਕਿੱਦਾਂ ਜੀ? ਦਾਲ ਬਣ ਗਈ? ਚਲ ਮੱਕੇ ਆ, ਤੜਕਾ ਲੱਗ ਰਿਹਾ। ਭਿੰਡੀਆਂ ਪਾਈਆਂ ਨਹੀਂ ਇਹਦੇ ਵਿੱਚ ਇਹਦੇ ਨਾਲ? ਅੱਛਾ ਅੱਛਾ ਅੱਛਾ, ਭਿੰਡੀਆਂ ਅਲੱਗ ਤਲ ਹੁੰਦੀਆਂ, ਆਲੂ ਅਲੱਗ। Okay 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 okay.
ਵਿੱਚ ਸੁੱਟਣੇ ਆਲੂ ਹੋ ਜਾਣ।
ਅੱਛਾ ਜੀ, ਆਲੂ ਜਦੋਂ ਹੋ ਜਾਣਗੇ ਤੇ ਫੇਰ।
ਬਸ ਇੱਥੇ ਤੜਕਾ ਲੱਗ।
ਚਲੋ ਠੀਕ ਹੈ ਜੀ। ਤੇ ਉਹਨੂੰ ਜਾਣਾ ਅੱਜ 2 ਵਜੇ ਲੈਣ, ਟਾਈਮ ਅਜੇ 10 ਮਿੰਟ ਪਏ ਆ ਤੇ ਮੈਂ ਜਾਣਾ ਲੈਣ ਉਹਨੂੰ। ਤੇ ਮੌਸਮ ਤਾਂ ਬਾਹਰ ਇਦਾਂ ਦਾ, ਮੀਂਹ ਮੂੰਹ ਦਾ ਚਾਂਸ ਤਾਂ ਕੋਈ ਨਹੀਂ ਲੱਗਦਾ ਹੈਗਾ, ਹਵਾ ਹਲਕੀ ਹਲਕੀ ਚੱਲਣ ਡਈ ਬਸ ਠੰਡੀ। ਬਾਕੀ ਦੇਖਦੇ ਆ। ਆਹ ਸਕੂਟੀ ਜਾਂਦੇ ਆ, ਫਿਰ ਦੇਖਦੇ ਆ ਕੀ ਮੌਸਮ ਆ, ਕਿੱਦਾਂ ਦਾ ਹਿਸਾਬ ਕਿਤਾਬ ਆ। ਕੀ ਆ, ਦਵਾਈ ਖਾਧੀ ਤੂੰ ਆਪਣੀ? ਚਲੋ ਵਧੀਆ ਵਧੀਆ।
ਰਾਤ ਦਾ ਹੁਣ ਪੁੱਛਿਆ ਮੈਨੂੰ, ਰਾਤ ਦਾ ਪੁੱਛਿਆ, ਰਾਤ ਦਾ ਪੁੱਛਿਆ।
ਹੈਂ? ਰਾਤੀ ਪੁੱਛਿਆ ਸੀਗਾ ਤੈਨੂੰ ਜਦੋਂ ਗੋਲੀ ਦਿੱਤੀ ਤੈਨੂੰ ਦੂਜੀ ਸਿੰਗਲ ਗੋਲੀ ਇੱਕ ਤੈਨੂੰ, ਫਿਰ ਸਵੇਰੇ ਤੈਨੂੰ ਦਵਾਈ ਖਾਣ ਲੱਗੇ ਨੂੰ ਪੁੱਛਿਆ, ਤੇ ਆਹ ਰੋਟੀ ਖਾਣ ਲੱਗੇ ਨੂੰ ਮੈਂ ਕਿਹਾ ਦਵਾਈ ਖਾ ਲਈ ਆਪਣੀ। ਹਾਂਜੀ ਹਾਂਜੀ। ਨਸ਼ੇ ਟੁੱਟੇ ਹੋਏ ਆ?
ਦੇਖਿਆ, ਮੈਨੂੰ ਪਤਾ ਲੱਗ ਗਿਆ।
ਹਾਂ, ਨਸ਼ੇ ਟੁੱਟੇ ਹੋਏ ਆ, ਠੀਕ ਹੈ ਜੀ। ਸਵੇਰੇ ਤੈਨੂੰ ਰੋਟੀ ਖਾਣ ਲੱਗੇ ਉਦੋਂ ਵੀ ਤੈਨੂੰ ਕਿਹਾ ਦਵਾਈ ਖਾ ਲਈ ਆਪਣੀ।
ਕਿਹਾ ਮੈਂ ਤੈਨੂੰ ਉਦੋਂ ਨਾ, ਤੂੰ ਨਹੀਂ ਸੁਣਿਆ ਤਾਂ ਹੁਣ ਮੇਰਾ ਕੀ ਕਸੂਰ ਇਹ ਚ?
ਤੁਸੀਂ ਨਹੀਂ ਕਿਹਾ ਯਾਰ ਮੈਨੂੰ।
ਕਿਹਾ ਸੀ ਮੈਂ ਤੈਨੂੰ।
ਚਾਹ ਪੀਣੀ ਹੈ।
ਚਾਹ ਪੀਓ ਪੀਓ, ਨਸ਼ੇ ਟੁੱਟੇ ਹੋਏ ਆ, ਪਿਲਾਓ ਚਾਹ।
ਹਾਂਜੀ,
ਫਿਰ ਚਾਹ ਤੁਹਾਨੂੰ ਬਣਾਉਣੀ ਪੈਣੀ ਆ।
ਉਹ ਮਾਰੇ ਨਾਲ ਕਰ ਲਓ।
ਹਾਂ, ਦੁੱਧ ਲਿਆਤਾ ਆ ਤੁਹਾਨੂੰ ਹੁਣ ਮੈਂ, ਤੇ ਮੈਂ ਚੱਲ ਜਾਣਾ ਪਲਕ ਨੂੰ ਲੈਣ, ਬਸ ਹੋਰ 10 ਮਿੰਟ ਹੋਰ ਆ, ਫਿਰ ਆ ਕੇ ਦੇਖਦੇ ਆ ਕੀ ਪ੍ਰੋਗਰਾਮ ਆ।
ਤੂੰ ਕਿਆ ਲਾ ਲੈ ਮੈਂ ਚਾਹ ਪੀਣੀ ਹੈ। ਹੈ
ਉਹ ਦੇਖਣ ਦੀ ਬੈਠੀ ਅੰਦਰ ਰੀਲਾਂ। ਇਹ ਚਾਹ ਪੀਣੀ ਆ, ਉਹਨੇ ਬੁਲਾਇਆ ਹੁਣੇ ਹੈੱਡਫੋਨ।
ਪੱਲੂ ਦਾ ਵੇਖਤਾ ਮੈਂ ਕਿ ਕਹਿੰਦੀ ਵਾਈਫਾਈ ਨਹੀਂ ਚੱਲਣਾ, ਕਹਿੰਦੀ 3 ਵਜੇ ਤੱਕ ਮੇਰਾ ਨੈਟ ਖਤਮ ਹੋ ਜਾਣਾ ਹੈ, ਕਹਿੰਦੀ ਉਸ ਤੋਂ ਬਾਅਦ ਤਾਂ ਕਹਿੰਦੀ ਵੀ ਕਿੱਦਾਂ ਹੋਊਗੀ।
ਤੂੰ ਸੁਣਦਾ ਹੀ
ਲੈ ਕਾਹਦੀ ਟੈਨਸ਼ਨ ਆ, ਕਿੱਦਾਂ ਹੋਊ, ਜਦੋਂ ਹੋਊ ਦੇਖੀ ਜਾਊਗੀ।
ਆਵਾਜ਼ਾਂ ਮਾਰੀਆਂ
ਉਹਨੂੰ ਸੁਣਦਾ ਹੀ ਨਹੀਂ ਪਿਆ ਹੈਗਾ,
ਤਿੰਨ ਮੈਂ ਮਾਰੀਆਂ, ਇੱਕ ਟੀਪੂ ਨੇ ਮਾਰੀ।
ਸੁਣਦਾ ਹੀ ਨਹੀਂ ਪਿਆ ਉਹਨੂੰ।
ਕਿੰਨੀਆਂ ਆਵਾਜ਼ਾਂ ਮਾਰੀਆਂ ਵਾ।
ਤੈਨੂੰ ਪੁੱਛੀਏ ਚਾਹ ਪੀਣੀ ਆ। ਇੱਕ ਤਾਂ ਰੀਲ ਹੈੱਡਫੋਨ ਲਾ ਕੇ ਨਾ ਦੇਖ, ਉੱਦਾਂ ਦੇਖਿਆ ਕਰ, ਕੋਈ ਬਾਜ ਮਾਰਦਾ ਪਤਾ ਵੀ ਤੇ ਲੱਗੇ।
ਅੱਜ ਪਤਾ ਦੇਖਿਆ ਨੀ ਨਾ ਸਵੇਰ ਦਾ ਫੋਨ।
ਆ ਹੈ, ਮੈਂ ਕਿਹਾ ਜੇ ਇੱਕ ਦਿਨ ਨਾ ਦੇਖਣਗੇ ਨੈਟ, ਜੇ ਵਾਈਫਾਈ ਨਾ ਚੱਲਦਾ ਆ ਤੇ ਕੋਈ ਫਰਕ ਪੈ ਚੱਲਾ ਸੀ ਦੱਸ।
ਮਰ ਨਹੀਂ ਜਾਣਾ ਇਹਨਾਂ ਨੇ।
ਇਹ ਵੀ ਗੱਲ ਸਹੀ ਆ,
ਮਰ ਜਾਣਗੇ।
ਮੂੰਹ ਅੱਡ ਕੇ ਪਏ ਰਹਿਣਗੇ, ਪਤਾ ਵੀ ਨੀ ਲੱਗਣਾ ਜੀਂਦੇ ਆ ਕਿ ਮਰੇ ਆ। ਹਾਂ
ਇਹ ਤਾਂ ਮੈਂ ਕਹਿੰਦੀ ਸੁੱਤੇ ਪਏ ਵੀ ਅੱਧੇ ਕਰਦੇ ਹੋਣੇ ਆ
ਨਹੀਂ
ਆਹਾ।
ਰੀਲਾਂ।
ਮਾਸੀ ਕਹਿੰਦੇ ਸੁੱਤੀ ਪਈ ਫੋਨ, ਮਾਸੀ ਕਹਿੰਦੇ ਸੁੱਤੀ ਪਈ ਹੈ, ਬੋਲਦੀ ਸੀ, ਕਹਿੰਦੇ ਮੈਂ ਉੱਠ ਕੇ ਦੇਖਿਆ ਫੋਨ ਤੇ ਲੱਗੀ। ਮਾਸੀ ਕਹਿੰਦੇ ਉਹ ਫੋਨ ਤੇ ਤਾਂ ਪੈ ਹੀ ਨਹੀਂ ਹੈਗੀ, ਉਹਨੇ ਕੀ ਫੋਨ ਤੇ ਲੱਗੀ।
ਲੋ ਜੀ, ਟਾਈਮ ਹੋ ਗਿਆ 2:45 ਤੇ ਅਸੀਂ ਆ ਗਏ ਘਰੇ ਪਲਕ ਨੂੰ ਲੈ ਗਏ। ਅਦਾਸ ਦੂਸ ਤਾਂ ਕੋਈ ਨਹੀਂ, ਗੱਲ ਵੀ ਕੁਛ ਨਹੀਂ ਹੋਈ ਹੈਗੀ।
ਹਾਂ,
ਫੋਨ ਪੁੱਛਦੀ ਸੀ, ਕਹਿੰਦੀ ਮੇਰਾ, ਮੈਂ ਕਿਹਾ ਮਾੜੀ ਜੀ ਤੇੜ ਵੱਧ ਗਈ ਆ।
ਕੋਈ ਨੀ।
ਮੈਂ ਕਿਹਾ ਫੇਰ ਕੀ ਹੋ ਗਿਆ, ਜਿੰਨਾ ਚੱਲਦਾ ਮੈਂ ਕਿਹਾ ਚਲਾਈ ਆ, ਕੁਛ ਨਹੀਂ ਹੋ ਚੱਲਾ। ਬਾਕੀ ਮੈਂ ਕਿਹਾ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਉਹਨੂੰ ਕਵਰ ਚੋਂ ਨਾ ਕੱਢਿਆ ਕਰੋ ਬਾਹਰ, ਠੀਕ ਕਿ ਨਹੀਂ? ਕਵਰ ਚੋਂ ਬਾਹਰ ਨਾ ਕੱਢਿਆ ਕਰੋ ਉਹਨੂੰ। ਹੁਣ ਜਿੰਨਾ ਦੇਰ ਹੋਇਆ ਉਹ ਰਹਿਣ ਤੋਂ, ਕੋਈ ਚੱਕਰ ਨਹੀਂ ਹੈਗਾ। ਬਣ ਗਈ ਰੋਟੀ?
ਗਰਮੀ ਮੈਨੂੰ ਬਹੁਤ ਆਈ ਓ ਆ, ਪਸੀਨੇ ਨਾਲ ਭਿੱਜੀ ਪਈ ਆ ਮੈਂ।
ਪੱਲੂ ਆਇਆ ਇੱਧਰ, ਆਜਾ ਬਾਹਰ ਪੱਲੂ।
ਚੱਲ ਜਾ, ਮੈਂ ਭਿੱਜੀ ਪਈ ਆ, ਉੱਥੇ ਬੈਠ ਤੂੰ।
ਚਲੋ ਤੇ ਹੋ ਗਿਆ ਰੋਟੀ ਪਾਣੀ?
ਇੱਥੇ ਪੱਖੇ ਥੱਲੇ। ਰਾਤ ਸੌਣ ਵਾਲਾ ਤਾਂ ਕੋਈ ਕੰਮ ਨਹੀਂ। ਹੋਰ ਕੀ,
ਚਲੋ ਠੀਕ ਹੈ, ਬਣ ਗਈ ਸਬਜ਼ੀ ਸੁਬਜ਼ੀ ਸਾਰੀ?
ਸਾਰਾ ਕੁਝ ਹੀ ਬਣ ਗਿਆ।
ਦੁੱਧ ਨੂੰ ਉਬਾਲਾ ਵੀ ਦੇ ਦਿੱਤਾ?
ਸਾਰਾ ਆਹ ਤੇ ਆਉਣ ਵਾਲਾ ਹੈ।
ਚਲੋ ਠੀਕ ਹੈ ਜੀ। ਪਾਣੀ ਪੀਣਾ ਬੱਲੂ? ਕੀ ਹੋਇਆ, ਰੋਂਦੀ ਗੱਲ ਨਹੀਂ ਆ ਤੂੰ? ਉਹ ਤਾਂ ਖਰਾਬ ਥੋੜੋ ਹੋਇਆ ਫੋਨ ਤੇਰਾ ਹਜੇ, ਕੁਛ ਵੀ ਨਹੀਂ ਹੋਇਆ ਫੋਨ ਨੂੰ, ਉਹ ਤਾਂ ਮਾੜੀ ਜੀ ਤੇੜ ਆਈ ਆ, ਕੋਈ ਗੱਲ ਨਹੀਂ, ਜਿੰਨਾ ਚੱਲਦਾ ਚੱਲੀ ਜਾਣਾ ਆਪਾਂ।
ਉਹ ਨਹੀਂ ਹੋਇਆ, ਚੱਲਦਾ ਪਿਆ ਬੜਾ ਸੋਹਣਾ। ਇਹਨੇ ਕਹਿੰਦਾ ਮੈਂ ਬਦਲਾ ਦੂੰਗਾ ਜਦੋਂ ਖਰਾਬ ਹੋਊਗਾ।
ਆਹੋ, ਜਦੋਂ ਖਰਾਬ ਹੋਊਗਾ ਫਿਰ ਨਵਾਂ ਲੈ ਦਿਆਂਗੇ ਤੈਨੂੰ, ਰੋਣਾ ਨਹੀਂ ਹੈਗਾ।
ਕਿਆ ਵਾ?
ਦੱਸ ਐ ਐਵੇਂ ਹੀ ਰੋਈ ਜਾਂਦੀ। ਇੱਧਰ ਮੂੰਹ ਦੇਖ, ਐਦਾਂ ਨਹੀਂ ਰੋਣਾ ਹੈਗਾ।
ਉਹ ਕਹਿੰਦਾ ਮੈਂ ਬੈਠਾ ਵਾਂ।
ਚੱਲ ਮੈਂ ਥੰਬਨੇਲ ਤੇ ਆਹੀ ਫੋਟੋ ਲਾ ਦੇਣੀ, ਆਏ ਮੇਰਾ ਫੋਨ ਖਰਾਬ ਹੋ ਗਿਆ।
ਕਹਿੰਦਾ ਜੇ ਨਾ ਚੱਲੂਗਾ ਮੈਂ ਜੋ ਬੈਠਾ ਆਪੇ ਲਾ ਦੂੰਗਾ।
ਹਾਂ, ਪਾਣੀ ਮੈਂ ਪੀਣਾ ਨਹੀਂ ਸੀ, ਚੱਲ ਪੀ ਲੈਂਦਾ।
ਪੀਣਾ ਬੱਲੂ ਵਾਲੇ।
ਪੀਣਾ ਪਾਣੀ? ਲਓ ਜੀ, ਪਾਣੀ ਵੀ ਪੀ ਲਿਆ। ਕੁਛ ਨਹੀਂ ਹੋਇਆ ਫੋਨ ਨੂੰ ਤੇਰੇ ਹਜੇ। ਲਓ ਜੀ, 3 ਵੱਜ ਗਏ, ਥੋੜੀ ਜੀ ਵਧੀਆ, ਕੋਈ ਚੱਕਰ ਨਹੀਂ। ਮੈਂ ਕਿਹਾ ਜਿੰਨਾ ਚੱਲਦਾ ਚਲਾਈ ਆ ਫੋਨ, ਬਾਅਦ ਚੋਂ ਦੇਖਦੇ ਆ ਫੋਨ ਨੂੰ, ਕੋਈ ਗੱਲ ਨਹੀਂ, ਜਿੰਨੀ ਦੇਰ ਚੱਲਦਾ ਉਨੀ ਦੇਰ ਚਲਾਈ ਆ।
ਹਰਮਨ ਇੱਕ ਤਾਂ ਹੀ ਮਾਰ
ਮਾੜਾ ਦਿਖਾਓ ਮੈਨੂੰ ਫੋਨ।
ਦਿਖਾਨੇ ਆ। ਲਓ ਜੀ, ਰੋਟੀ ਲੱਗੇ ਆ ਆਪਾਂ ਖਾਣ। ਤੇ ਤੁਸੀਂ ਕੋਠੇ ਖਾਣੀ ਹੈ ਜਾ ਕੇ?
ਹਾਂ।
ਆਹ ਇਹਦਾ ਫਰੈਂਡ ਆਇਆ ਤੇ ਇਹਨਾਂ ਨੂੰ ਦੋਨਾਂ ਨੂੰ ਪਾ ਦਿਓ, ਕੋਠੇ ਜਾ ਕੇ ਖਾਣਗੇ ਇਹ।
ਇਹ ਮੈਂ ਕੌਣ?
ਤੇ ਪੱਲੂ ਇੱਧਰ ਬੈਠੀ ਆ। ਪੱਲੂ, ਫੋਨ ਦਿਖਾ ਆਪਣਾ ਯਾਰ ਇਹਨੂੰ। ਆਇਆ ਬਾਹਰ ਆਇਆ, ਫਿਰ ਸਟੋਰੀ ਪਾ ਕੇ ਮਾੜਾ ਦੇਖਣਾ ਨੇ ਵੀ ਕੀ ਹੋਇਆ ਆ। ਆਇਆ ਤੇ ਆਪਾਂ ਅੰਦਰ ਖਾਣੀ ਹੈ ਨਾ।
ਦੇਖ ਤਾਂ ਦਾਲ ਖਾ ਲੂੰਗਾ ਇੰਨੀ ਥੋੜੀ ਕਰੂੰ।
ਨਹੀਂ, ਥੋੜੀ।
ਇਹਨਾਂ ਨੂੰ ਪਾ ਦਿਓ ਰੋਟੀ, ਇਹ ਲੈ ਜਾਣਾ ਆਪਣੀ ਤੇ ਆਪਾਂ ਖਾਣੇ ਅੰਦਰ ਬਹਿ ਕੇ ਫਿਰ। ਹੈ, ਲੈ ਜਾ, ਲੈ ਜਾ ਤੂੰ ਰੋਟੀ।
ਬੋਤਲ ਤਾਂ ਲੈ ਕੇ ਆਈ।
ਬੋਤਲ ਆ ਕੇ ਲੈ ਜੀ ਪਾਣੀ। ਅਲਫਾ ਮੈਂ ਤੈਨੂੰ ਫੜਾਵਾਂ, ਕਿੱਦਾਂ ਬਣਾਏਗਾ?
ਅਨਮੋਲ।
ਉਹਨੂੰ ਭੇਜ ਦੇਣਾ ਉੱਪਰ ਜਾ ਕੇ।
ਆ ਫੜਾਓ ਇੱਥੇ।
ਤੂੰ ਉੱਪਰ।
ਲੈ ਜਾਣੀ ਆ।
ਯਾਰ, ਮੈਂ ਤੈਨੂੰ ਕਹਿੰਦਾ ਸੀ ਉੱਪਰ ਜਾ, ਉਹਨੂੰ ਥੱਲੇ ਭੇਜ ਦੇ, ਉਹਨੂੰ ਬੋਤਲ ਫੜਾ ਦੇਣੀ ਸੀ ਮੈਂ। ਸਾਰਾ ਕੁਝ ਚੱਕ ਕੇ ਕੋਠੇ ਇਕੱਠੇ ਚੜ ਕੇ ਆਇਆ। ਚਲੋ ਠੀਕ ਹੈ ਜੀ, ਆਪਣੀ ਵੀ ਪਾ ਕੇ ਤਾਂ ਲੈ ਆਓ ਅੰਦਰ ਫੇਰ, ਹੈਂ। ਚਲੋ ਠੀਕ ਹੈ, ਦੋਨੇ ਜਣੇ ਤੁਸੀਂ ਹੈਗੀਆਂ, ਲੈ ਆਓ ਅੰਦਰ। ਲਓ ਜੀ, ਆਪਾਂ ਵੀ ਹੁਣ ਪਲਕ ਨੂੰ ਪਾਤੀ। ਅੱਛਾ, ਲਓ ਜੀ, ਹੁਣ ਆਪਾਂ ਵੀ ਖਾਂਦੇ ਆ ਰੋਟੀ। ਰੋਟੀ ਛੋਟੀ ਚੱਦਰ ਵਿਛ ਗਈ ਆ। ਲਓ ਜੀ, ਰੋਟੀ ਆ ਗਈ ਆ ਪਲਕ ਦੀ। ਆ ਲੈ ਫੜ, ਰੋਟੀ ਖਾਓ ਆਪਣੀ। ਜੋ ਹੋ ਗਿਆ ਹੋ ਗਿਆ, ਟੈਨਸ਼ਨ ਨਾ ਲਓ ਫੋਨ ਦਾ। ਹੁਣ ਦੇਖਾਂਗੇ ਫੋਨ ਨੂੰ ਕੀ ਕਰਨਾ ਹੈ, ਜਿੰਨਾ ਚੱਲਦਾ ਓਨਾ ਚਲਾਓ ਹਜੇ। ਆ ਲਓ ਜੀ, ਦਾਲ ਆ ਗਈ ਸਾਡੀ, ਆ ਗਈ ਦਾਲ ਘੇ ਤੋਂ ਬਗੈਰ। ਇੱਧਰ ਇਹਨਾਂ ਨੇ ਪਾਇਆ ਘੇ ਤੇ ਹੁਣ ਆਉਂਦੀਆਂ ਰੋਟੀਆਂ ਤੇ ਫਿਰ ਖਾਂਦੇ ਆ। ਲਓ ਜੀ, ਭਿੰਡੀਆਂ ਦੀ ਸਬਜ਼ੀ, ਦਾਲ, ਖੀਰਾ ਤੇ ਰੋਟੀ। ਲਓ ਜੀ, ਹੁਣ ਆਪਾਂ ਲੱਗੇ ਆ ਖਾਣ। ਇੱਧਰ ਹੋ ਗਈਆਂ, ਦੋਨਾਂ ਜਣਿਆਂ ਨੇ ਕਰਤੀ ਆ ਸ਼ੁਰੂ। ਹਾਂਜੀ, ਟੇਸਟ ਦੇਖਿਆ ਭਿੰਡੀਆਂ ਦਾ ਕਿਦਾਂ ਦਾ? ਦੇਖਿਆ ਨਹੀਂ ਜੇ?
ਹਾਂ।
ਵਧੀਆ। ਚਲੋ ਠੀਕ ਆ ਜੀ, ਆਪਾਂ ਵੀ ਮਿਲਦੇ ਆ ਰੋਟੀ ਪਾਣੀ ਖਾ ਕੇ ਹੁਣ। ਓਕੇ ਜੀ। ਹਾਂਜੀ, ਲਓ ਜੀ, ਮਜ਼ਾ ਆ ਗਿਆ ਰੋਟੀ ਖਾ ਕੇ। ਹਾਂਜੀ, ਕਿੱਦਾਂ ਦੇ ਲੱਗੇ? ਅੱਜ ਦਾਲ ਤੂੰ ਬਣਾਈ ਆ ਤੇ ਸਬਜ਼ੀ ਮੰਮੀ ਨੇ ਬਣਾਈ ਆ, ਹਨਾ? ਪਰ ਅੱਛਾ, ਜੇ ਕੱਲੀ ਰੋਟੀ ਦਾਲ ਖਾਓ ਤਾਂ ਵੀ ਨਹੀਂ ਇੰਨੀ ਵਧੀਆ ਸਵਾਦ ਆਉਣਾ, ਜਾਂ ਕੱਲੀ ਸਬਜ਼ੀ ਖਾਓ, ਮਿਕਸ ਕਰਕੇ ਨਾ ਦਾਲ ਸਬਜ਼ੀ ਦੋਨਾਂ ਦਾ ਸਵਾਦ ਜ਼ਿਆਦਾ ਆਉਂਦਾ।
ਹਰਮਨ ਦਾ ਫਰੈਂਡ ਆਇਆ, ਉਹਨੇ ਵੀ ਖਾਧੀ ਰੋਟੀ, ਕਹਿੰਦਾ ਬਹੁਤ ਸਵਾਦ।
ਆਹੋ।
ਅੱਛਾ।
ਉਹ ਦੋਨਾਂ ਨੇ ਉੱਪਰ ਜਾ ਕੇ ਖਾਧੀ ਨਾ। ਹਾਂ, ਚਲੋ ਠੀਕ ਆ ਜੀ।
ਮੈਂ ਵੀ ਉਹਨਾਂ ਨੂੰ ਦਾਲ ਚ ਘੇ ਪਾ ਕੇ, ਅੱਧਾ ਅੱਧਾ ਚਮਚ ਘੇ ਦਾ ਪਾਇਆ, ਮੈਂ ਕਿਹਾ ਦੇਸੀ ਦਾ, ਮੈਂ ਖਾਓ।
ਹੋਰ ਹੋਰ, ਚਲੋ ਠੀਕ ਆ ਜੀ।
ਤੁਸੀਂ ਵੀ ਕੀ ਯਾਦ ਰੱਖੋਗੇ, ਹਰਮਨ ਦੀ ਮੰਮੀ ਰੋਟੀ ਖਾਣੀ।
ਆ ਓਕੇ ਜੀ, ਓਕੇ, ਚਲੋ ਮਿਲਦੇ ਆ ਜੀ ਹੁਣ ਬਾਅਦ ਵਿੱਚ। ਲਓ ਜੀ, ਟਾਈਮ ਹੋ ਗਿਆ 5:45। ਮਾਤਾ ਸਾਡੀ ਹਜੇ ਵੀ ਪਾਠ ਕਰ ਰਹੇ ਆ ਤੇ ਇੱਧਰ ਸੁੱਤੇ ਪਏ ਆ ਸਾਰੇ ਜਣੇ। ਤੇ ਮੈਂ ਚੱਲਾਂ ਪਲਕ ਨੂੰ ਲੈਣ, ਤੇ ਚਲੋ ਪਲਕ ਨੂੰ ਲੈ ਕੇ ਆਉਂਦੇ ਆ, ਫਿਰ ਆ ਕੇ ਠਾਨੇ ਆ ਇਹਨਾਂ ਸਾਰਿਆਂ ਨੂੰ ਤੇ ਪੀਂਦੇ ਆ ਚਾਹ।
ਆ ਵੱਟੀ ਕਿੱਦਾਂ ਆ ਗਈ? ਕਿੱਦਾਂ? ਮੈਂ ਕਿਹਾ ਫਰੰਟ ਕੈਮਰੇ ਨਾਲ ਵੀ ਦੇਖੀਏ ਕਿੱਦਾਂ ਬਣ ਗਈ।
ਹੋਰ ਕੀ।
ਫੋਨ ਆ ਗਿਆ ਤੇਰਾ ਵਾਪਸ।
ਉਹੀ ਆ ਗਿਆ?
ਹਾਂ, ਨਹੀਂ ਹੋਇਆ ਸਹੀ, ਨਾ ਚੇਂਜ ਹੋਇਆ।
ਚੇਂਜ ਵੀ ਨਹੀਂ ਹੋਇਆ?
ਪੈਸੇ ਬਹੁਤ ਲੱਗਦੇ ਸੀਗੇ। ਚੱਲ ਦੱਸਦਾ ਘਰ ਜਾ ਕੇ ਤੈਨੂੰ। ਹਾਂਜੀ, ਦੱਸਿਆ ਇਹਨੂੰ ਮੈਂ ਉਦਾਂ।
ਕਹਿੰਦਾ ਐਪਲ ਦੇ ਫੋਨ 'ਚ ਇਹੀ ਖਾਸੀਅਤ ਆ।
ਮੈਂ ਦੱਸਿਆ ਇਹਨੂੰ, ਮੈਂ ਕਿਹਾ ਉਹਨੂੰ ਕੋਈ ਫਰਕ ਨਹੀਂ ਪੈਣਾ ਹੈਗਾ ਵੀ ਤੂੰ ਜਿੰਨਾ ਇੱਦਾਂ ਯੂਜ਼ ਕਰੀ ਜਾ, ਜਿੰਨਾ ਵੀ ਯੂਜ਼ ਹੁੰਦਾ ਆ, ਫਿਰ ਜਦੋਂ ਪ੍ਰੋਬਲਮ ਜ਼ਿਆਦਾ ਕਰੂਗਾ ਤੇ ਫਿਰ ਆਪਾਂ LCD ਪਵਾ ਲਾਂਗੇ ਇਹਦੀ, ਜਾਂ LCD
ਹੋਰ ਮਿਲਦੇ
ਆਹੀ ਫੋਨ ਮਿਲ ਜੂਗਾ ਨਾ ਮੇਰਾ? ਮੈਨੂੰ ਆਹ ਬਹੁਤ ਸੋਹਣਾ ਲੱਗਦਾ ਆ।
ਜਾਂ LCD ਪਵਾ ਲਾਂਗੇ, ਜਾਂ ਫਿਰ ਇਸ ਤੋਂ ਵਧੀਆ ਕੋਈ 12 13 ਦੇਖ ਲਾਂਗੇ। ਠੀਕ ਆ, ਕੋਈ ਨਹੀਂ, ਦੇਖ ਲਾਂਗੇ ਜਿੱਦਾਂ ਵੀ ਹੋਇਆ।
LCD ਬੋਲ ਬੈਟਰ ਆ।
ਏਦਾਂ ਦਾ ਵੀ ਮਿਲਦਾ ਸੀ ਇੱਕ ਕੈਮਰੇ ਵਾਲਾ ਬਲੈਕ।
ਤੇ ਤੁਸੀਂ ਹੈਂ ਤੁਸੀਂ ਬਣਾਓ ਚਾਹ,
ਹਾਂ,
ਬਲੈਕ ਨਹੀਂ ਸਹੀ ਲੱਗਦਾ ਪਤਾ ਫੋਨ।
ਚਾਹ ਪੀ ਕੇ ਜਾਂਦੇ ਹੁਣ ਆਪਾਂ। ਹਾਂਜੀ, ਲਓ ਜੀ 6 ਵੱਜ ਗਏ ਆ। ਹਾਂਜੀ ਭੈਣ ਜੀ ਕਿੱਦਾਂ? ਕੋਈ ਖਾਣਾ ਪੀਣਾ ਹੁਣ?
ਮੈਂ ਪੁੱਛਿਆ ਸੀਗਾ, ਮੈਂ ਕਿਹਾ ਰੋਟੀ ਰੋਟੀ ਕੁਝ ਖਾਣਾ ਹੈ?
ਹਾਂ,
ਯਾਰ ਮਨ ਨਹੀਂ ਕਰਦਾ ਭਿੰਡੀਆਂ ਖਾਣ ਨੂੰ।
ਤੇ ਫੇਰ ਭਿੰਡੀਆਂ ਕਹਿ ਕੇ ਤਾਂ ਤੂੰ ਭਿੰਡੀਆਂ ਬਣਵਾਈਆਂ ਆ ਕੱਲ,
ਦਾਲ ਚਾਵਲ ਖਾ ਲਓ।
ਖਾ ਤੇ ਲਈ ਥੋੜਾ ਜਿਹਾ।
ਤੇ ਖਾ ਲਈਆਂ, ਤੇ ਕਿਤੇ ਇਹ ਥੋੜਾ ਵੀ ਇੱਕ ਵਾਰੀ ਖਾ ਕੇ ਤੇ ਮੁੜ ਕੇ ਦੂਜੀ ਵਾਰੀ ਖਾਣੀਆਂ ਨਹੀਂ ਹੈਗੀਆਂ।
ਮੂਲੀ ਲਿਆਂਦੀ, ਮੂਲੀ ਵਾਲੀ ਰੋਟੀ ਖਾ ਲਓ।
ਆਹੋ, ਉਹ ਬਣਵਾ ਲਓ।
ਮੂਲੀ ਵਾਲੀ ਰੋਟੀ, ਮੂਲੀ ਵਾਲੀ ਰੋਟੀ ਖਾ ਲਈਓ, ਮੂਲੀ ਵਾਲੀ।
ਯਾਰ ਇਹਨਾਂ ਦਾ ਬਹੁਤ, ਇਹ ਬਹੁਤ ਚੀਜ਼ ਦਾ ਕੰਮ ਖਰਾਬ ਆ, ਨਖਰਾ ਬਹੁਤ ਆ, ਆਹ ਨਹੀਂ ਖਾਣਾ ਮੈਂ, ਉਹ ਨਹੀਂ ਖਾਣਾ ਮੈਂ।
ਇੱਕ ਵਾਰੀ ਖਾ ਲੈਣੀ ਆ, ਦੂਜੀ ਵਾਰੀ ਨਖਰੇ ਕਰਨੇ ਆ, ਇਹ ਥੋੜੇ ਆ।
ਆਹੋ, ਇਹ ਬਹੁਤ ਔਖਾ ਕੰਮ ਆ ਯਾਰ।
ਪਤਾ ਯਾਰ ਸਬਜ਼ੀਆਂ ਵੀ ਇੰਨੀਆਂ ਮਹਿੰਗੀਆਂ ਆ, ਖਾਣ ਵਾਲੇ ਵੀ ਦੋ, ਅੱਜ ਦੋ ਸਬਜ਼ੀਆਂ ਬਣੀਆਂ ਆ ਹੁਣ।
ਚਲੋ ਫਰਾਈ ਪੈਨ ਹੀ ਘੁੰਮ ਗਿਆ। ਚਲੋ ਤੁਸੀਂ ਅਦਰਕ ਉਦਰਕ ਪਾ ਕੇ ਚਾਹ ਬਣਾਓ, ਫਿਰ ਚਾਹ ਚੁ ਪੀ ਕੇ ਫਿਰ ਮੈਂ ਦੁਕਾਨੇ ਜਾ ਕੇ ਆਪਣਾ ਮਾੜਾ ਮੋਟਾ ਜਿਹੜਾ ਕੰਮ ਕਰਨ ਵਾਲਾ ਰਹਿੰਦਾ ਕਰਕੇ ਤੇ ਫਿਰ ਮੈਂ ਆ ਜਾਣਾ ਜਲਦੀ ਹੈ। ਓਕੇ ਜੀ, ਬਣਾਓ ਚਾਹ ਫਿਰ ਪੀਨੇ ਆ। ਚਲੋ ਲੈ ਆਓ ਤੁਸੀਂ ਬਣਾ ਕੇ ਚਾਹ ਅੰਦਰ, ਮੈਂ ਅੰਦਰ ਦੇਖਾਂ ਕੀ ਕਰਦੇ ਪਏ ਆ। ਲਓ ਜੀ ਅੰਦਰ ਕੱਪੜਿਆਂ ਦੀਆਂ ਵੱਜ ਰਹੀਆਂ ਤਹਿਾਂ ਤੇ ਇੱਧਰ ਭੈਣ ਜੀ ਰੀਲਾਂ। ਉਹ ਟੈਨਸ਼ਨ ਜੇ ਨੈੱਟ ਬੰਦ ਹੋ ਜਾਂਦਾ ਤਾਂ ਫਿਰ ਕੀ ਹੁੰਦਾ ਕੱਲ। ਚਲੋ ਜੀ ਇੱਧਰ ਕੱਪੜਿਆਂ ਦੀਆਂ ਤਹਿਾਂ ਵੱਜ ਰਹੀਆਂ ਆ ਤੇ ਫਿਰ ਆਪਾਂ ਪੀਂਦੇ ਆ ਚਾਹ, ਪੀ ਕੇ ਫਿਰ ਚੱਲਦੇ ਆ ਦੁਕਾਨ ਤੇ।
ਲੋ ਜੀ, ਟਾਈਮ ਹੋ ਗਿਆ ਆ 7:30 ਹਨਾ। ਇੱਧਰ ਹਾਂਜੀ ਨਹਾ ਲਿਆ ਪੁੱਤ, ਸਿਰ ਨਹਾਤਾ ਹਨਾ। ਚਲੋ ਜੀ, ਇਹ ਵੀ ਨਹਾ ਲਿਆ ਆ। ਹੁਣ ਇਹ ਕਹਿੰਦੀ ਮੈਂ ਖਾਣੀ ਰੋਟੀ, ਕਿਉਂਕਿ ਇਹਨੇ ਟਿਊਸ਼ਨ ਤੋਂ ਆ ਕੇ ਕੁਝ ਨਹੀਂ ਖਾਧਾ। ਉਹੀ ਰੋਟੀ ਖਾ ਕੇ ਗਈ ਹੋਈ ਸੀਗੀ ਜਿਹੜੀ ਦੁਪਹਿਰ ਦੀ ਖਾਧੀ ਹੋਈ ਸੀਗੀ ਰੋਟੀ।
ਹੂੰ।
ਠੀਕ ਆ, ਤੇ ਚਲੋ ਜੀ, ਹੁਣ ਕੀ ਖਾਣ ਲੱਗਾ ਤੂੰ?
ਦਾਲ ਚਾਵਲ।
ਚਾਵਲ, ਦਾਲ ਨਾਲ ਖੀਰਾ। Good good. ਚਲੋ ਖਾ ਲਓ ਫਿਰ ਹਨਾ। ਠੀਕ ਆ, ਚਲੋ ਮੈਂ ਦੇਖਦੀ ਹਾਂ ਉਧਰ ਅੱਜ ਅਸੀਂ ਕੀ ਬਣਾਇਆ ਆ। ਲਓ ਜੀ, ਇੱਧਰ ਬਣਾਇਆ ਆ ਪਨੀਰ। ਠੀਕ ਆ, ਥੋੜੀ ਜਿਹੀ ਦਾਲ ਵੀ ਸਾਡੇ ਪਈ ਆ ਤੇ ਕੁਛ ਪਨੀਰ ਬਣਾਇਆ ਤੇ ਇੱਧਰ ਕੁਛ ਭਿੰਡੀਆਂ ਦੀ ਸਬਜ਼ੀ ਪਈ ਆ ਸਾਡੀ। ਸਾਡਾ ਹੁਣ ਸਰ ਜਾਣਾ ਆ। ਤੇ ਹਾਂਜੀ ਮੰਮੀ ਜੀ ਕੀ ਕਰਨ ਲੱਗੇ? ਪਾਠ ਕਰਨ ਲੱਗੇ, ਰਹਿਰਾਸ ਕਰਨ ਲੱਗੇ ਆ ਮੰਮੀ। ਚਲੋ ਕਰ ਲਓ ਤੁਸੀਂ ਫਿਰ, ਇਹ ਵੀ ਆਣ ਲੱਗੇ ਆ। ਚਲੋ ਜੀ, ਮਿਲਦੇ ਆ ਫਿਰ। ਚਲੋ ਖਾ ਲਾ ਪੁੱਤ ਰੋਟੀ ਫਿਰ, ਹੈਂ। ਕੰਮ ਕਰ ਲਿਆ ਸਾਰਾ ਸਕੂਲ ਦਾ? ਠੀਕ ਆ, ਬਾਲ ਇਕੱਠੇ ਕਰਨੇ ਆ।
ਖਾ ਲੈਣਾ।
ਹੈ?
ਖਾ ਲੂੰਗਾ।
ਚਲੋ ਠੀਕ ਆ, ਫਿਰ ਮਿਲਦੇ ਆ ਜੀ।
ਹਾਂਜੀ।
ਹਾਂਜੀ, ਉਹ ਆ ਗਏ ਜੀ।
ਉਹ ਜੀ ਆ ਲੈਂਦਾ ਦੇ।
ਕੀ ਲੈ ਕੇ ਆਏ ਆ? ਓਕੇ, ਸਹੀ ਹੈ, ਸਹੀ ਹੈ, ਸਹੀ ਹੈ।
ਠੀਕ ਆ, ਆ ਲੈਂਦਾ ਉਹਦੇ ਵਾਸਤੇ, ਉਹਨੇ ਪੀਣਾ ਨਹੀਂਗਾ ਨਾ, ਤੇ ਜੂਸ ਦੀ ਬੋਤਲ ਆ ਲੈਂਦੀ।
ਓਕੇ, ਕੁਛ ਨਹੀਂ, ਕੁਛ ਨਹੀਂ।
ਆ ਥੋੜਾ ਵਧੀਆ ਬੋਤਲ ਲੈਂਦੀ ਜੂਸ।
ਓਕੇ ਓਕੇ, ਲਾ ਦਿਓ ਇਹਨੂੰ ਫ੍ਰਿਜ 'ਚ, ਠੰਡਾ ਹੈ।
ਫਰਿੱਜ 'ਚ ਤਾਂ ਧੋ ਕੇ ਲਾਉਣੀ ਆ, ਹਾਂ।
ਚਲੋ ਠੀਕ ਆ ਫਿਰ, ਹੈ ਵਿੱਚ ਨਾ ਰੱਖਿਓ। ਚਲੋ ਭੈਣ ਜੀ।
ਇਹ ਥੋੜਾ ਰੱਖਣੀ ਹੈ।
ਹਾਂ, ਚਲੋ ਭੈਣ ਜੀ, ਖਾਓ ਤੁਸੀਂ ਰੋਟੀ। ਚਲੋ ਚੱਕੋ, ਖਾਓ।
ਹੁਣ ਉਹਨੂੰ ਇਹ ਹੁੰਦਾ ਨਾ ਹੈ। ਲਓ ਜੀ, 8:10 ਹੋ ਗਏ ਆ ਤੇ ਘਰੇ ਆਣੇ ਸੀ ਮਹਿਮਾਨ, ਉਹ ਹਜੇ ਤੱਕ ਆਏ ਨਹੀਂ ਹੈਗੇ। ਤੇ ਅਸੀਂ ਹੁਣ ਲੱਗੇ ਆ ਆਪਣਾ ਰੋਟੀ ਪਾਣੀ ਦਾ ਕਰਨ, ਹਨਾ?
ਹੋਰ ਹੋਰ ਲੱਗੇ ਰੋਟੀ ਪਾਣੀ
ਵੀ ਉਹਨਾਂ ਦਾ ਕੋਈ ਪਤਾ ਨਹੀਂ ਕਦੋਂ ਆਉਣ, ਫਿਰ ਜੇ ਲੇਟ ਹੋ ਜਾਂਦਾ ਫਿਰ ਆਪਾਂ ਰਹਿ ਜਾਣਾ ਨਾ, ਟਾਈਮ ਆਪਣਾ ਬਹੁਤ ਖਰਾਬ ਹੋਣਾ ਫਿਰ। ਚਲੋ, ਤੇ ਇੱਧਰ ਲੱਗੀਆਂ ਦੋਨੋਂ ਜਣੀਆਂ ਰੋਟੀ ਪਾਣੀ ਦਾ ਕਰਨ, ਤੇ ਫਿਰ ਮਿਲਦੇ ਆ ਰੋਟੀ ਤੇ, ਦੇਖਦੇ ਆ ਵੀ ਮਹਿਮਾਨ ਆਂਦੇ ਵੀ ਆ ਕਿ ਨਹੀਂ ਆਂਦੇ ਹੈ।
ਆਹੋ, ਦੇਖਦੇ ਕਿੰਨੇ ਫੁਲਕੇ ਲਾਵਾਂ ਤੁਹਾਡੇ?
ਮੇਰੇ ਯਾਰ ਦੋ ਹੀ ਲਾਈ। ਚਲੋ, ਹਰਮਨ ਨੇ ਖਾਣੀ ਆ ਨਾ, ਖਾਣੀ ਆ। ਉਧਰ ਅੱਜ ਫੇਰ ਮੋਟਰਸਾਈਕਲ ਖੋਲ ਕੇ ਬੈਠਾ, ਪਤਾ ਨਹੀਂ ਕੀ ਕਰਦਾ ਰਹਿੰਦਾ ਮੋਟਰਸਾਈਕਲ ਖੋਲ ਖੋਲ ਕੇ ਇਹ। ਆਹੋ, ਉਹ ਤਾਂ ਖਾਣੀ ਖਾਣੀ ਆ ਫਿਰ। ਹੈਂ, ਮੈਂ ਕਿਹਾ ਉਹ ਫੇਰ ਅੱਜ ਮੋਟਰਸਾਈਕਲ ਖੋਲ ਕੇ ਬੈਠਾ,
ਮੈਨੂੰ ਪਤਾ ਨਹੀਂ ਕੀ ਕਰਦਾ
ਪਤਾ ਨਹੀਂ ਕੀ ਕਰਦਾ ਰਹਿੰਦਾ ਮੋਟਰਸਾਈਕਲ ਖੋਲ ਕੇ ਬਾਰ-ਬਾਰ। 8:15 ਹੋ ਚੱਲੇ ਆ ਤੇ ਚਲੋ ਮਿਲਦੇ ਆ ਹੁਣ ਰੋਟੀ ਪਾਣੀ ਤੇ ਫਿਰ ਆਪਾਂ, ਹੈਂ।
ਹੋਰ ਹੋਰ।
ਚਲੋ ਠੀਕ ਹੈ ਜੀ। ਆ ਗਏ ਦੀ ਆ।
ਉਹ ਗਰਮ ਕੀਤੇ ਉਬਲ ਲੈਣੇ ਚਾਵਲ ਤੇ ਬੜੇ।
ਅੱਛਾ ਅੱਛਾ ਅੱਛਾ, ਤੇ ਚਲੋ ਰੋਟੀ ਪਾਣੀ ਦਾ ਹੋਇਆ ਕੰਮ ਫਿਰ, ਹੈਂ।
ਹੋਰ ਹੋਰ, ਬਸ ਬਸ ਚੱਲੀ ਆ।
ਚਲੋ ਆ ਜਾਓ ਫਿਰ ਅੰਦਰ ਹੀ, ਫਿਰ ਮਿਲਦੇ ਆ ਹੁਣ।
ਹੋ ਗਿਆ।
ਹੋਰ ਹੋਰ ਹੋ ਗਿਆ, ਹੋ ਗਿਆ, ਬਸ ਲਿਆਓ ਪਲੇਟਾਂ ਪਲੂਟਾਂ, ਸਮਾਨ ਲੈ ਕੇ ਆ ਜਾਓ ਅੰਦਰ।
ਦੀ।
ਹਾਂਜੀ, ਲਓ ਜੀ, ਆ ਗਈ ਆ ਰੋਟੀ ਸਾਡੀ। ਇੱਧਰ ਚਾਵਲ ਖਾਣੇ ਆ ਤੇ ਇੱਧਰ ਆਪਾਂ ਖਾਣੀ ਆ ਜੀ ਦਾਲ ਨਾਲ ਰੋਟੀ। ਇੱਧਰ ਪੈ ਰਿਹਾ ਪਾਣੀ ਤੇ ਹਰਮਨ ਕਹਿੰਦਾ ਮੈਂ ਆਉਣਾ 10 ਮਿੰਟ ਤੱਕ, ਉਹਦੀ ਪਈ ਰਹਿਣ ਦਿਓ, ਆਪੇ ਆ ਕੇ ਖਾ ਲੂਗਾ ਫਿਰ। ਠੀਕ ਹੈ ਜੀ। ਹਾਂ, ਤੇ ਚਲੋ ਆਪਾਂ ਰੋਟੀ ਪਾਣੀ ਖਾ ਕੇ ਤੇ ਹੁੰਦੇ ਆ ਵਿਹਲੇ।
ਹੁਣ ਥੋੜਾ ਜਿਹਾ ਲਾਵਾਂ ਥੋੜੀ ਥੋੜੀ ਜਿਵੇਂ।
ਰੋਟੀ ਪਾਣੀ ਖਾ ਕੇ ਹੁੰਦੇ ਵਿਹਲੇ, ਬਾਕੀ ਫੇਰ ਕੰਮ ਦੇਖਦੇ ਆ। ਚਲੋ ਲਓ ਜੀ, 9 ਵੱਜ ਗਏ ਆ ਤੇ ਆਪਾਂ ਹੋ ਗਏ ਆ ਰੋਟੀ ਪਾਣੀ ਖਾ ਕੇ ਵਿਹਲੇ। ਤੇ ਇੱਧਰ ਆ ਹੁਣ ਆਇਆ। ਹਾਂਜੀ, ਹੋਇਆ ਮੋਟਰਸਾਈਕਲ ਦਾ ਕੰਮ ਤਾਂ ਰਹਿੰਦਾ ਅਜੇ? ਚਲੋ ਖਾਓ ਫਿਰ ਰੋਟੀ ਪਾਣੀ, ਕਰੋ ਜਾ ਕੇ। ਤੇ ਆਪਾਂ ਹੁਣ ਆ ਗਏ ਆ ਆਪਣੇ ਕਮਰੇ 'ਚ ਤੇ ਦੇਖਦੇ ਆ ਟੀਵੀ ਸ਼ੀਵੀ ਉਨੀ ਦੇਰ। ਤੇ ਰੁਕ ਜਾਈਏ, ਮੈਂ ਕਹਿੰਦਾ ਜੇ ਆ ਗਏ ਤੇ ਫਿਰ ਦੇਖ ਲਾਂਗੇ, ਨਹੀਂ ਤਾਂ ਫਿਰ ਕਰ ਦਿਆਂਗੇ ਐਂਡ ਬਾਅਦ ਚੋਂ। ਠੀਕ ਹੈ ਨਾ?
ਹੋਰ ਹੋਰ।
ਚਲੋ ਠੀਕ ਆ, ਓਕੇ ਜੀ। ਲਓ ਜੀ, ਟਾਈਮ ਹੋ ਗਿਆ 9:15, ਗੈਸਟ ਤਾਂ ਸਾਡੇ ਆਏ ਨਹੀਂ, ਪਤਾ ਨਹੀਂ ਕਿੱਥੇ ਰਹਿ ਗਏ। ਤੇ ਚਲੋ ਜੀ, ਬਲੌਗ ਦਾ ਕਰਦੇ ਆ ਐਂਡ।
ਹਾਂਜੀ, ਚਲੋ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਮਿਲਦੇ ਆ ਕੱਲ।
ਚਲੋ ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.